ਮੁਕੇਰੀਆਂ ਚ ਇੱਕ ਗਰੀਬ ਕਿਸਾਨ ਦੀ ਖੇਤਾਂ ਵਿੱਚ ਪੱਠੇ ਵੱਢਣ ਸਮੇਂ ਕਰੰਟ ਲੱਗਣ ਨਾਲ ਮੌਤ ਹੋ ਗਈ। ਮ੍ਰਿਤਕ ਦੀ ਪਛਾਣ ਮੱਖਣ ਸਿੰਘ ਜੋ ਕਿ ਪਿੰਡ ਸਿੰਘਪੁਰ ਦਾ ਰਹਿਣ ਵਾਲਾ ਹੈ। ਮ੍ਰਿਤਕ ਕਿਸਾਨ ਮੱਖਣ ਸਿੰਘ ਚਾਰ ਤੀਆਂ ਦਾ ਪਿਤਾ ਸੀ। ਦੋ ਦਿਨ ਪਹਿਲਾਂ ਆਈ ਤੇਜ਼ ਹਨੇਰੀ ਦੇ ਕੰਨ ਖੇਤਾਂ ਵਿੱਚ ਲੱਗੀਆਂ ਬਿਜਲੀ ਦੀ ਧਾਰਾਂ ਟੁੱਟ ਗਈਆਂ ਸਨ ਅਤੇ ਖੇਤਾਂ ਵਿੱਚ ਪੱਠੇ ਵੱਢਣ ਸਮੇਂ ਕਿਸਾਨ ਦੀ ਉਸਤਾਰ ਨਾਲ ਪੈ ਟਕਰ ਆ ਗਿਆ ਜਿਸ ਕਾਰਨ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਇਸਵੰਦੀਪ ਵਦੇਰੇ ਜਾਣਕਾਰੀ ਅਨੁਸਾਰ ਪਿੰਡ ਦੇ ਸਾਬਕਾ ਸਰਪੰਚ ਕੁਲਦੀਪ ਸਿੰਘ ਨੇ ਦੱਸਿਆ ਕਿ ਮੱਖਣ ਸਿੰਘ ਬਹੁਤ ਹੀ ਗਰੀਬ ਹੈ ਤੇ ਮੱਖਣ ਸਿੰਘ ਦੀਆਂ 4 ਧੀਆ ਹਨ ਤੇ ਘਰ ਵਿੱਚ ਕਮਾਉਣ ਵਾਲਾ ਵੀ ਕੋਈ ਨਹੀਂ ਹੈ ਮੱਖਣ ਸਿੰਘ ਘਰ ਤੋਂ ਸਾਈਕਲ ਤੇ ਕਿਸੇ ਦੇ ਖੇਤ 'ਚ ਪਸ਼ੂਆਂ ਲਈ ਪੱਠੇ ਵੜਨ ਗਿਆ ਸੀ ਜਿੱਥੇ ਉਹ ਪੱਠੇ ਵੜ ਰਿਹਾ ਸੀ ਉੱਥੇ ਅਚਾਨਕ ਉਸ ਦਾ ਇੱਕ ਟੁੱਟੀ ਬਿਜਲੀ ਦੀ ਤਾਰ ਦੇ ਨਾਲ ਪੈਰ ਟਕਰ ਆ ਗਿਆ ਜਿਸ ਕੰਨ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ ਸਮੂਹ ਪਿੰਡ ਵਾਸੀਆਂ ਨੇ ਪੰਜਾਬ ਸਰਕਾਰ ਤੋਂ ਮੰਗ ਕੀਤੀ ਹੈ ਕਿ ਮੱਖਣ ਸਿੰਘ ਦੇ ਪਰਿਵਾਰ ਦੀ ਆਰਥਿਕ ਸਹਾਇਤਾ ਕੀਤੀ ਜਾਵੇ ਤਾਂ ਜੋ ਆਉਣ ਵਾਲੇ ਸਮੇਂ ਵਿੱਚ ਉਸ ਦਾ ਪਰਿਵਾਰ ਗੁਜ਼ਾਰਾ ਕਰ ਸਕੇ ਇਹ ਭਾਜੀ ਆਪਣੇ ਮੱਖਣ ਸਿੰਘ ਉਹਨੇ ਸਵੇਰੇ 10 ਵਜੇ ਨਾਲ ਪੱਠੇ ਲੈਣ ਗਏ ਨੇ ਤੇ ਜਿਸ ਜਗ੍ਹਾ ਤੇ ਪੱਠੇ ਲੈਣ ਗਏ ਨੇ ਉਸ ਜਗ੍ਹਾ ਦੇ ਵਿੱਚ ਖਮਾਤ ਦੇ ਵਿੱਚ ਬਿਜਲੀ ਦੀਆਂ ਤਾਰਾਂ ਟੁੱਟ ਕੇ ਜ਼ਮੀਨ ਨਾਲ ਟਕਰਾਈਆਂ ਹੋਈਆਂ ਸਨ। ਔਰ ਇਹ ਪੱਠੇ ਵੱਢ ਕੇ ਜਦੋਂ ਉੱਥੇ ਤੁਰੇ ਨੇ ਇਹ ਇਹਨਾਂ ਦੇ ਉਹ ਲੱਤ ਨੂੰ ਜਿਹੜੀ ਹੈ ਉਹ ਤਾਰ ਟਕਰਾ ਕੇ ਹੀ ਹੈ। ਜਿਹਦੇ ਕਰਕੇ ਇਹ ਉਹਨਾਂ ਨੇ ਕੋਈ ਜਦੋਂ ਜ਼ਿਆਦਾ ਉੱਥੇ ਕੀਤੀ ਛਡਾਉਣ ਦੀ ਪਰ ਨਹੀਂ ਇਹ ਉਸਤਾਰ ਦੇ ਉੱਤੇ ਇਹਦੇ ਉੱਥੇ ਹੀ ਡਿੱਗ ਪਏ ਨੇ। ਜਿਹਦੇ ਕਰਕੇ ਇਹ ਐਡਾ ਵੱਡਾ ਹਾਦਸਾ ਵਾਪਰ ਗਿਆ। ਸੋ ਇਹ ਉਸ ਤਾਰ ਬਿਜਲੀ ਦੀ ਤਾਰ ਕਰਕੇ ਹੀ ਸਾਰਾ ਜਿਹੜਾ ਇਹ ਕਰੰਟਨ ਲੱਗਾ ਹੈ ਸਰ ਇੱਕ ਕੌਣ ਕੌਣ ਹੈ ਪਰਿਵਾਰ ਵਿੱਚ ਪਰਿਵਾਰ ਦੇ ਵਿੱਚ ਜੀ ਚਾਰ ਬੇਟੀਆਂ ਨੇ ਇੱਕ ਬੇਟਾ ਹੈ ਉਹ ਵੀ ਅਨਮੈਰਿਡ ਹੈ ਤੇ ਬੇਟੀਆਂ ਵੀ ਦੋ ਅਨਮੈਰਿਡ ਨੇ ਤੇ ਇਹੋ ਹੀ ਪਰਿਵਾਰ ਦੇ ਵਿੱਚ ਕਮਾਉਣ ਵਾਲਾ ਸੀ ਤੇ ਜਿਹਦੇ ਕਰਕੇ ਇਹ ਪਰਿਵਾਰ ਨੂੰ ਬੜਾ ਵੱਡਾ ਘਾਟਾ ਪਿਆ ਸੋ ਇਹ ਇੱਕ ਬੜੀ ਵੱਡੀ ਟਰੈਜਡੀ ਹੈ ਸਾਨੂੰ ਕੁਝ ਕਲੋਕੀ ਕੁਝ ਨਲਾਕੀਆਂ ਵੀ ਨੇ ਜੋ ਇਦਾਂ ਤਾਰਾਂ ਜਿਹੜੀਆਂ ਥਲੇ ਡਿੱਗ ਪੈਂਦੀਆਂ ਨੇ ਇਸ ਮਹਿਕਮੇ ਨੂੰ ਵੀ ਥੋੜਾ ਟਾਈਮ ਸਿਰ ਇਹਨਾਂ ਦਾ ਵਾਰ ਗੌਰ ਕਰਨੀ ਚਾਹੀਦੀ ਕੀ ਮੰਗ ਕਰਦੇ ਪੰਜਾਬ ਸਰਕਾਰ ਪੰਜਾਬ ਸਰਕਾਰ ਤੋਂ ਸਾਡੀ ਇਹੋ ਹੀ ਮੰਗ ਹੈ ਕਿ ਮਾਤੜ ਪਰਿਵਾਰ ਹੈ ਗਰੀਬ ਪਰਿਵਾਰ ਹੈ ਸਹਾਰਾ ਕੋਈ ਨਹੀਂ ਰਿਹਾ ਸੋ ਜੋ ਬੰਦਰਾ ਮੁਆਵਜ਼ਾ ਜੋ ਸਰਕਾਰ ਵੱਲੋਂ ਕਿਸਾਨਾਂ ਲਈ ਰੱਖਿਆ ਗਿਆ ਮਜ਼ਦੂਰਾਂ ਲਈ ਰੱਖ ਪੰਜਾਬ ਸਰ ਜਿਹੜਾ ਹੋਇਆ ਪੂਰਾ ਮਾਮਲਾ ਕਿਸ ਤਰ੍ਹਾਂ ਹੋਇਆ ਔਰ ਕੀ ਮੰਗ ਸਰਕਾਰ ਤੋਂ ਕਰਦੇ ਦੇ ਕੋ ਜਿਹੜਾ ਹੈ ਹਾਸਾ ਬਹੁਤ ਮਾੜਾ ਹੈ ਦੇ ਕੋ ਪਰਿਵਾਰ ਵਿੱਚ ਕਮਾਉਣ ਵਾਲੇ ਇਕੱਲੇ ਛਣਾ ਜੀ ਅਜੇ ਬੇਟਾ ਵੀ ਅਨਮੈਰਿਡ ਉਹ ਵੀ ਢੱਪਾ ਕਰਦਾ ਤੇ ਇਹ ਵੀ ਆਪਣਾ ਬੱਚਿਆਂ ਦਾ ਜੇ ਚਾਰ ਧੀਆ ਨੇ ਉਹਨਾਂ ਦੀਆਂ ਤੇ ਇੱਕ ਬੇਟਾ ਇਸ ਕਰਕੇ ਉਹ ਖੇਤਾਂ 'ਚ ਗਏ ਨੇ ਉਥੇ ਤਾਰ ਖੰਭੇ ਤੋਂ ਡਿੱਗੀ ਉਹਦੇ ਨਾਲ ਉਹਨਾਂ ਦੇ ਮਤਲਬ ਲੱਤ ਨੂੰ ਗਰੰਟ ਲੱਗਾ ਜੀ ਉੱਥੇ ਹੀ ਉਹਨਾਂ ਦੀ ਡੈਥ ਹੋ ਗਈ ਕਵਰਟ ਨਾਲ ਇਸ ਕਰਕੇ ਅਸੀਂ ਤੇ ਸਰਕਾਰ ਕੋਈ ਇਹ ਮੰਗ ਕਰਦੇ ਆ ਗਰੀਬ ਪਰਿਵਾਰ ਜੋ ਮਜ਼ਦੂਰਾ ਕਿਸਾਨਾਂ ਵਾਸਤੇ ਸਰਕਾਰ ਵੱਲੋਂ ਜੋ ਵੀ ਵਾਤੋਂ ਦਸਾਤਾ ਮਿਲਦੀ ਇਸ ਪਰਿਵਾਰ ਨੂੰ ਦਿੱਤੀ ਜਾਵੇ ਤਾਂ ਜੋ ਪਾਲਣ ਪੋਸ਼ਣ ਬਾਅਦ ਚ ਜੋ ਬੱਚਿਆਂ ਦੀ ਮਾਤਾ ਉਹਨਾਂ ਦੀ ਘਰ ਦੀ ਮੱਖਣ ਸਿੰਘ ਜੀ ਉਹ ਇਸ ਕਰਕੇ ਉਹਨਾਂ ਦਾ ਪਾਲਣ ਪੋਸ਼ਣ ਜਾਂ ਸਾਡੀ ਉਹਨਾਂ ਦੀ ਵਿਆਹ ਕਰਨਾ ਉਹ ਵਧੀਆ ਤੰਗ ਨਾਲ ਕਰ ਸਕਣ ਸਾਡੀ ਸਰਕਾਰ ਨੂੰ ਇਹੋ ਕੀ